ਪੀਏ ਸਾਫ ਪੀਏ ਸਾਫ ਸਤਿ ਸ੍ਰੀ ਅਕਾਲ ਉਹ ਠੀਕ ਠਾਕ ਜੀ ਠੀਕ ਵਧੀਆ ਆਹ ਕੌਣਾ ਐ ਇਸ ਬੰਦੇ ਨੇ ਮੰਤਰੀ ਸਾਹਿਬ ਦਾ ਕੁੱਤਾ ਮਾਰਦਾ ਓਹੋ ਨਾਲੇ दारू ਪੀ ਕੇ ਗੱਡੀ ਚਲਾਉਂਦਾ ਸੀ ਅੱਛਾ ਜੀ ਵਾਹ ਓਏ ਮੈਂ ਤਾਂ ਨਹੀਂ ਪੀਤੀ ਜੀ ਦੇਖ ਲਓ ਅਜੇ ਵੀ ਨਹੀਂ ਮੰਨਦਾ ਕੋਈ ਗੱਲ ਨਹੀਂ ਜਨਾਬ ਇਹਦੇ ਵਰਗਿਆਂ ਨੂੰ ਚੰਗਾ ਕਰਨਾ ਸਾਨੂੰ ਆਉਂਦਾ ਹੁਣੇ ਮਨਾ ਦਿੰਨੇ ਆ ਬੈਠ ਓਏ ਉਹ ਉਧਰ ਕਿੱਥੇ ਬੈਠ ਗਿਆ ਇੱਧਰ ਬੈਠ ਬਣਦਾ ਵੱਡਾ ਲਾਡ ਸਾਹਿਬ ਇਹ ਆਪਣੀ ਮਸ਼ੀਨ ਹੈ ਜੀ ਇਹ ਨਾਲ ਚੈੱਕ ਹੋ ਜਾਂਦਾ ਮਾਰ ਫੁਕ ਉਹ ਚਾ ਦਿਨ ਨਾਲ ਫੁਕ ਮਾਰ ਲੈ ਐਂਟਰੀ ਆਈ ਨਹੀਂ ਮੈਨੂੰ ਲੱਗਦਾ ਮਸ਼ੀਨ ਹੀ ਖਰਾਬ ਹੈ ਪਰ ਤੁਸੀਂ ਘਬਰਾਉਣਾ ਸਾਡਾ ਮਾਲ ਦੇ ਹਸਪਤਾਲ ਚ ਨਾ ਪਾਰਟਨਰਸ਼ਿਪ ਆ ਪਾ ਮਤਲਬ ਟਾਈਅਬ ਚੱਲਦਾ ਐ ਅਸੀਂ ਉੱਥੇ ਦੇ ਹਸਪਤਾਲ ਵਾਲੇ ਬੰਦਿਆਂ ਨੂੰ ਬੁਲਾ ਲੈਂਦੇ ਹੁੰਨੇ ਆ ਤੁਸੀਂ ਚਲੋ ਚੰਗੀ ਤਰ੍ਹਾਂ ਸਵੇਰ ਗਰੀ ਹਾਂ ਬਿਲਕੁਲ ਜੀ ਹੋਰ ਚਾਹ ਪਾਣੀ ਪਿਲਾ ਦਿਓ ਚਾਹ ਪਾਣੀ ਨਹੀਂ ਪਲਾਤੇ ਗਏ ਓਏ ਵੇ ਜਾ ਉੱਥੇ ਅਣੀ ਡਾਕਟਰ ਸਾਹਿਬ ਆਓ ਜਰਾ ਆ ਇੱਕ ਮੁਰਗਾ ਆਪਣਾ ਬੰਦਾ ਆ ਹਾਂ ਮੈਂ ਇਹ ਤੇ ਆ ਦੇ ਪਰ ਉਹ ਫੇਸਬੁੱਕ ਤੇ ਪਾਉਂਗਾ ਕਿੱਥੇ ਬੰਦਾ ਕਿੱਥੇ ਬੰਦਾ ਹਾਂਜੀ ਤੁਸੀਂ ਬੋਗੋ ਹਸਪੀਟਲ ਤੋਂ ਆਏ ਹੋ ਹਾਂ ਹਾਂ ਪਰ ਉੱਥੋਂ ਤਾਂ ਦੂਜੇ ਡਾਕਟਰਾਂ ਦੇ ਹੁੰਦੇ ਆ ਉਹਦੀ ਟ੍ਰਾਂਸਫਰ ਹੋ ਗਈ ਉਹ ਮੈਂ ਇਨਚਾਰਜ ਹੁਣ ਤੁਹਾਨੂੰ ਸਾਡੀ ਸੈਟਿੰਗ ਦਾ ਪਤਾ ਹੈ ਨਾ ਹਾਂ ਹਾਂ ਸਭ ਪਤਾ ਮੈਨੂੰ ਉਹ ਕੌਣ ਨੇ ਇਹ ਨਵਾਂ ਟ੍ਰੇਨੀ ਆਇਆ ਹੈ ਇੰਟਰਨਸ਼ਿਪ ਤੇ ਆਹ ਠੀਕ ਹੈ ਵੈਸੇ ਤਾਂ ਅਸੀਂ ਵੱਡੇ ਕੰਮਾਂ ਲਈ ਡਾਕਟਰਾਂ ਨੂੰ ਬੁਲਾਉਂਦੇ ਆ ਪਰ ਅੱਜ ਕੰਮ ਥੋੜਾ ਜਿਹਾ ਛੋਟਾ ਹੈ ਇਸ ਬੰਦੇ ਦੀ ਨਾ ਦਾਰੂ ਚੈੱਕ ਕਰਨੀ ਹੈ ਤੇ ਮਸ਼ੀਨ ਸਾਡੀ ਹੋ ਗਈ ਖਰਾਬ ਕੋਈ ਨਹੀਂ ਦੇਖ ਲਿੰਦੇ ਆ ਦੇਖ ਕਮਾ ਦੇ ਕਮਾ ਇੱਕ ਹੀ ਕਰ ਰਹੇ ਹਾਂ ਉਹ ਤੁਸੀਂ ਡਾਕਟਰ ਹੋ ਮਕੈਨਿਕ ਨਹੀਂ ਹੋ ਓਏ ਇਹਦੀ दारू ਚੈੱਕ ਕਰਨੀ ਐ ਕਿੱਥੇ दारू ਮੈਂ ਤਾਂ ਨਹੀਂ ਪਿੰਦਾ ਜੀ ਉਹ ਇਹ ਤਾਂ ਕਹਿੰਦਾ ਪਿੰਦਾ ਨਹੀਂ ਦੱਸਾਂ ਤੈਨੂੰ ਮੈਂ ਗੱਡੇ ਜਾ ਜੀ ਗੱਡੇ 'ਚ ਚੈੱਕ ਕਰ ਲੈਂਦੇ ਆ ਚਾ ਚਲ ਕਿਹੜੀ ਐ ਦੇਸੀ ਉਹ ਡਾਕਟਰ ਸਾਹਿਬ ਇਸ ਬੰਦੇ ਦੀ दारू ਚੈੱਕ ਕਰਨੀ ਐ ਕਿੰਨੀ ਪੀਤੀ ਐ ਉਹ ਡਾਕਟਰ ਸਾਹਿਬ ਆਹ ਛੋਟੇ ਮੋਟੇ ਕੰਮ ਤੁਹਾਡੇ ਲੈਵਲ ਦੇ ਥੋੜੀ ਐ ਅਸੀਂ ਕੱਲ ਹੀ ਬੈਠੇ ਆ ਆਪਾਂ ਕਰਦੇ ਆ ਜੀ ਚੱਕ ਆਹ ਦੇਖੋ ਪ੍ਰੇਟਸ ਤੇ ਟ੍ਰੇਨਿੰਗ ਐ ਸਮਝਾਰ ਬੱਚਾ ਵੜਾ ਲੈ ਵੀ ਕਾਕਾ ਚੱਲ ਤੇ ਖੜ ਤੇ ਮੈਂ ਨਹੀਂ ਪੀਤੀ ਉਹ ਤੂੰ ਖੜ ਤਾਂ ਸਹੀ ਹਾਂ ਇਹ ਤਾਂ ਖੜ ਗਿਆ ਹਲ ਤੂੰ ਇਹਦਾ ਕਰ ਇੱਕ ਲੱਤ ਚੱਕ ਕੇ ਦਿਖਾ ਉਹਨੇ ਤਾਂ ਇੱਕ ਲੱਤ ਵੀ ਚੱਕ ਲਈ ਚੱਲ ਲੱਤ ਥੱਲੇ ਕਰ ਹੁਣ ਦੋਵੇਂ ਬਾਹਾਂ ਚੱਕ ਕੇ ਦਿਖਾ ਉਹਨੇ ਤਾਂ ਬਾਹਾਂ ਵੀ ਚੱਕ ਲਈਆਂ ਡਾਕਟਰ ਸਾਹਿਬ ਮੈਨੂੰ ਲੱਗਦਾ ਇਹਨੇ ਪੀਤੀ ਨਹੀਂ ਹੈ ਮੈਂ ਤਾਂ ਪਹਿਲੇ ਕਹਿੰਦਾ ਸੀ ਕਿ ਮੈਂ ਪੀਤੀ ਨਹੀਂ ਹੈ ਉਹ ਐਵੇਂ ਨਹੀਂ ਪੀਤੀ ਉਹ ਬਾਈ ਤੇਰਾ ਇਹ ਅਪਰੇਟ ਅਸੀਂ ਖਰਾਬ ਹੈ ਇੰਦਾ ਤਾਂ ਹੋ ਨਹੀਂ ਸਕਦਾ ਲਓ ਮੈਂ ਤੁਹਾਨੂੰ ਹੁਣੇ ਚੈੱਕ ਕਰਕੇ ਦਿਖਾਣਾ ਹਾਂ ਤੂੰ ਆਪ ਚੈੱਕ ਕਰ ਹੈ ਆਇ ਕਰ ਇੱਕ ਨਾ ਚੱਕ ਉਹ ਕਿਹਨੂੰ ਚੁੱਕਦੇ ਬੈਸ ਮੈਨੂੰ ਲੱਗਦਾ ਤੁਹਾਡਾ ਆਪਰੇਟਰ ਸਹੀ ਹੈ ਮਨ ਤਾਂ ਸ਼ੱਕ ਪੈਂਦਾ ਇਸ ਬੰਦੇ ਨੇ ਦਾਰੂ ਪੀਤੀ ਵੀ ਹੈ ਹਲੇ ਕਹਿੰਦਾ ਸੀ ਕਿ ਮੈਂ ਨਹੀਂ ਪੀਤੀ ਬੰਡਾ ਸਾਹਿਬ ਤੁਸੀਂ ਜਾਓ ਨਾਲ ਇਹਨੂੰ ਵੀ ਲੈ ਜਾਓ ਤਾਰੀ ਮੈਨੂੰ ਤੇਤੇ ਉਮੀਦ ਨਹੀਂ ਸੀਗੀ ਕੱਲੇ ਕੱਲੇ ਪੀ ਲਈ ਸੀ ਹਾਂ ਜਾ ਤੂੰ ਉਹ ਇਧਰ ਆ ਓਏ ਯਾਰ ਇੱਕ ਗੱਲ ਸੁਣੋ ਮੇਰੇ ਜੋਨਰ ਨੇ ਮੈਨੂੰ ਧੋਖਾ ਦਿੱਤਾ ਕੱਲ ਹੀ ਨਰੂਪੀ ਗਿਆ ਡਾਕਟਰ ਸਾਹਿਬ ਟੈਨਸ਼ਨ ਘੱਲ ਲੈਂਦੇ ਹੋ ਗੱਡੀ ਭਰੀ ਪਈ ਐ ਤੂੰ ਤਾਂ ਕਹਿੰਦਾ ਤਾ ਮੈਂ ਪਿੰਡਾਂ ਨਹੀਂ ਡਾਕਟਰ ਸਾਹਿਬ ਅਸੀਂ ਤਾਂ ਮਾਛੀ ਮੰਗੋ ਪੀਦੀ ਐ ਅੱਖਾਂ ਚੱਲ ਫਿਰ ਚੱਲ ਐ ਬਰਾ ਹਲੇ ਬੜ ਮੰਤਰੀ ਜੀ ਦਾ ਕੁੱਤਾ ਮਾਰਦਾ ਨਹੀਂ